ਤਕਰੀਬਨ ਆਪਾਂ ਅਠਾਰਾਂ ਉੱਨੀ ਦੇ ਵਿੱਚ ਵੀਹ ਤੱਕ ਬਹੁਤ ਟ੍ਰੇਨਿੰਗਾਂ ਲਾਈਆਂ, ਮੈਂ ਬਾਰਾਂ ਚੌਦਾਂ ਬੈਚ ਲਾਏ ਆ। ਮੈਂ ਉਹਨਾਂ ਚੋਂ ਸਿੱਖ ਕੇ ਆਇਆ ਵੀ ਉਹ ਟ੍ਰੇਨਿੰਗਾਂ ਦੇ ਵਿੱਚ ਘਾਟ ਕੀ ਹੈ ਜਿਹੜੀ ਹਾਲੇ ਤੱਕ ਲੋਕ ਡੱਕਰੀ ਫਿਰਦੇ ਆ, ਉਹੀ ਘਾਟ ਚੱਲਦੀ ਹੈ, ਉਹਦੇ ਨੌ ਵੀ ਥੱਲੇ ਖੜਿਆ ਲੋਕ। ਜੇ ਅਸੀਂ ਪਹਿਲਾਂ ਕੁਝ ਕੰਮ ਕਰਿਆ ਨਾ ਕਰਕੇ ਜੋ ਪ੍ਰੈਕਟੀਕਲ ਥਿਉਰੀਆਂ ਕੱਢ ਕੇ ਲਿਆਂਦੀਆਂ ਨੇ ਵੀ ਜਿਹੜੀ ਉਹ ਟ੍ਰੇਨਿੰਗਾਂ ਸੀ ਉਹਨਾਂ ਨੂੰ ਕੁਝ ਬੈਸਟ ਲੈ ਕੇ ਆਵਾਂਗੇ। ਇਕੱਲੀ ਬੱਕਰੀ ਬੱਕਰੀ ਨਹੀਂ, ਹਰੇਕ ਕਹਿ ਸਕਦਾ ਬੱਕਰੀ ਕਿੱਤਾ, ਤੂੜੀ ਪਾ ਲਓ, ਆਹ ਫਲਾਨੀ ਫੀਡ ਪਾ ਲਓ, ਜੇ ਪਾ ਲਓ, ਆਹ ਹੋ ਗਿਆ, ਉਹ ਹੋ ਗਿਆ। ਉਦੋਂ ਗਾਹਾਂ ਕੁਛ ਆਇਆ ਜਿਹੜਾ ਮੇਨ ਹੈ ਬੱਕਰੀ ਦਾ। ਕਿਹੜੇ ਲੋਨ ਹੋਏ ਆ, ਕਿਵੇਂ ਹੋਏ ਆ, ਜੇ ਹੁੰਦੇ ਨਹੀਂ ਤਾਂ ਕਿਉਂ ਨਹੀਂ ਹੁੰਦੇ, A to Z ਜਾਣਕਾਰੀ ਬਾਈ ਉੱਪਰੋਂ ਲੈ ਕੇ ਥੱਲੇ ਤੱਕ ਪੂਰਾ ਗ੍ਰਾਫ ਦੱਸਾਂਗੇ, ਠੀਕ ਹੈ ਨਾ। ਰਹੀ ਗੱਲ ਇਹ ਟ੍ਰੇਨਿੰਗ ਦੀ ਵੀ ਆਪਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਸਿਖਾਉਣਾ ਵੀ ਬੱਕਰੀ ਫਾਰਮ ਪਾਉਣਾ ਹੈ, ਬੱਕਰੀ ਖਰੀਦਣੀ ਕਿੰਨੇ ਚ ਹੈ। ਜਿਹੜਾ ਲੋਨ ਪਾਸ ਹੋਇਆ ਉਹ ਆਪਾਂ ਲੈ ਕੇ ਆਵਾਂਗੇ। ਖਾਦੀ ਬੋਰਡ ਤੋਂ ਜਿਹੜਾ ਲੋਨ ਹੋਇਆ ਨਾ, ਕੀ ਉਹਦੀਆਂ ਤਰੀਕਾਂ। ਆਪਾਂ ਕਿਸੇ ਨੂੰ ਇਹ ਕਹਿੰਦੇ ਨਹੀਂ ਵੀ ਤੁਸੀਂ ਲੋਨ ਕਰਾਓ ਜਾਂ ਲੋਨ ਲੈ ਕੇ ਹੀ ਬੱਕਰੀ ਪਾਓ, ਪਰ ਆਪਾਂ ਇਕੱਲਾ ਇਹ ਪ੍ਰੂਫ ਕਰਾਂਗੇ ਵੀ ਲੋਨ ਕਿਹੜੇ ਉਹ ਬੰਦੇ ਦੇ ਮੂੰਹੋਂ ਕਹਾਵਾਂਗੇ ਵੀ ਤੇਰਾ ਲੋਨ ਹੋਇਆ ਔਰ ਕਿਹੜੀਆਂ ਕਿਹੜੇ ਢੰਗ ਨਾਲ ਹੋਇਆ।
ਆ ਜਿਹੜੀ ਭਰਾ ਮੈਂ ਵੀ ਖੁਦ ਹੀ ਬ- ਬੱਕਰੀਆਂ ਬਾਹਰ ਚਾਰਦਾ ਰਿਹਾ, ਉਹਦੇ ਵਿੱਚ ਕੁਝ ਨੌਲੇਜ ਆ, ਕੁਝ ਬਿਮਾਰੀਆਂ ਇਦਾਂ ਦੀਆਂ ਆ ਰਹੀਆਂ ਪਸ਼ੂਆਂ ਨੂੰ ਨਵੀਂ ਦੇ ਨਵੀਂ, ਉਹ ਆਪਾਂ ਨੂੰ ਨਹੀਂ ਪਤਾ। ਉਹ ਕਹਿੰਦੇ ਆ ਵੀ ਟ੍ਰੇਨਿੰਗ 'ਚ ਜਾਉਂਗੇ ਅਸੀਂ ਪੰਜ ਹਜ਼ਾਰ ਰੁਪਇਆ ਦਊਂਗੇ, ਸਾਨੂੰ ਕੀ ਮਿਲੂਗਾ? ਕੋਈ ਕਹਿੰਦਾ ਮੈਂ ਪੰਜ ਹਜ਼ਾਰ ਦਾ ਪਸ਼ੂਆਂ ਨੂੰ ਇਹ ਪਾ ਲੂੰਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਪੰਜ ਹਜ਼ਾਰ ਲਾ ਕੇ ਸਾਨੂੰ ਸਾਰੀ ਜ਼ਿੰਦਗੀ ਦੀ ਨੌਲੇਜ ਮਿਲਦੀ ਹੈ।
ਹੂੰ।
ਸਵੇਰੇ ਸ਼ਾਮ ਅਸੀਂ ਡੇਲੀ ਦੋਨੇ ਭਾਈ ਆਉਂਦੇ ਹਾਂ, ਚਾਹੇ ਲੱਖ ਅਸੀਂ ਬੰਦੇ ਰੱਖੇ ਹੋਏ ਆ ਜੀ, ਠੀਕ ਆ ਜੀ, ਤਾਂ ਵੀ ਅਸੀਂ ਆਪ ਆਉਂਦੇ ਹੀ ਆਉਂਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ Sirlekh ਦੇ ਨਾਲ। ਅੱਜ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਬਹਾਦਰਗੜ੍ਹ, ਬੱਸੀ ਪਠਾਣਾਂ ਦੇ ਕੋਲ ਪੈਂਦਾ ਹੈ। ਤਾਜ ਗੋਟ ਫਾਰਮ ਹੈ, ਬਾਈ ਗੁਰਿੰਦਰ ਤੇ ਉਹਨਾਂ ਦਾ ਜਿਹੜਾ ਭਰਾ ਹੈ ਉਹ ਚਲਾਉਂਦੇ ਨੇ। ਪਰ ਜਿਵੇਂ ਬਹੁਤ ਸਾਰੇ ਬੱਕਰੀ ਫਾਰਮ ਆਪ ਕਾਮਯਾਬੀ ਤੋਂ ਬਾਅਦ ਦੂਸਰਿਆਂ ਨੂੰ ਕਾਮਯਾਬ ਹੋਣਾ ਚਾਹੁ ਦੇਖਣਾ ਚਾਹੁੰਦੇ ਨੇ, ਇਸੇ ਤਰ੍ਹਾਂ ਹੀ ਪ੍ਰਿਤਪਾਲ ਸਿੰਘ ਭੁੱਲਰ ਜੀ ਸਪੈਸ਼ਲੀ ਸੰਗਰੂਰ ਡਿਸਟ੍ਰਿਕਟ ਤੋਂ ਬੁਗਰਾ ਪਿੰਡ ਤੋਂ ਆਏ ਹੋਏ ਨੇ, ਜੋ ਭੁੱਲਰ ਗੋਟ ਫਾਰਮ ਚਲਾਉਂਦੇ ਨੇ। ਇਹਨਾਂ ਦੀ ਅਗਵਾਈ ਦੇ ਵਿੱਚ ਇਹ ਤਾਜ ਗੋਟ ਫਾਰਮ ਕਦੇ ਸ਼ੁਰੂ ਹੋਇਆ ਸੀ, ਅੱਜ ਕਾਮਯਾਬ ਬੱਕਰੀ ਫਾਰਮ ਇਲਾਕੇ ਦੇ ਵਿੱਚ ਚਰਚਾ ਹੋ ਰਹੀ ਹੈ। ਕਰਦੇ ਹਾਂ ਗੱਲਬਾਤ।
ਹਾਂ ਗੁਰਿੰਦਰ, ਪਹਿਲਾਂ ਤਾਂ ਇਸ ਗੱਲ ਦੀ ਮੁਬਾਰਕਬਾਦ ਕਿ ਬੱਕਰੀ ਫਾਰਮ ਤੁਹਾਡਾ ਕਾਮਯਾਬੀ ਵੱਲ ਵਧ ਰਿਹਾ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ Sirlekh ਚੱਲਣ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਅੱਜ ਫਾਰਮ ਤੇ ਆਏ ਨੇ, ਤੇ ਸ- ਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਇਹੀ ਹੈਗਾ ਏ ਬਾਈ ਭੁੱਲਰ ਜੀ, ਜਿਨ੍ਹਾਂ ਨੇ ਸਾਨੂੰ ਕੰਮ ਕਰਵਾਇਆ ਤੇ ਸਾਨੂੰ ਕਾਮਯਾਬ ਕਰਿਆ।
ਜੀ, ਜੀ।
ਅਸੀਂ ਵੀ ਚਾਹੁੰਦੇ ਸਾਡੇ ਨਾਲ ਕੋਈ ਹੋਰ ਜੁੜਨ, ਅਸੀਂ ਉਹਨਾਂ ਨੂੰ ਵੀ ਕਾਮਯਾਬ ਕਰੀਏ।
ਜੀ ਜੀ ਜੀ
ਤੇ ਨਾਲ ਇੱਧਰ ਸਾਡੇ ਆ ਬਾਈ ਜੀ ਲੱਖੀ ਵੀਰ, ਇਹਨਾਂ ਨੇ ਬਹੁਤ ਵੱਡਾ ਹੱਥ ਯੋਗਦਾਨ ਆ ਸਾਡੇ ਨਾਲ। ਇਹ ਸਾਰਾ ਫਾਰਮ ਇਹ ਹੁਣ ਸੰਭਾਲਦੇ ਨੇ, ਤੇ ਮੇਰਾ ਬ੍ਰਦਰ ਆ ਹੁਸਨ ਜਸਵਿੰਦਰ ਸਿੰਘ, ਇਹਨਾਂ ਦਾ ਬਹੁਤ ਬਹੁਤ ਯਾਨੀ ਕਿ ਉਹ ਯੋਗਦਾਨ ਵਿੱਚ ਇਹ ਮੇਰਾ ਸਾਥ ਬਹੁਤ ਦੇ ਰਹੇ ਆ।
ਹੂੰ ਜੀ ਜੀ ਬਈ ਭੁੱਲਰ, ਬਹੁਤ ਸਾਰੀਆਂ ਟ੍ਰੇਨਿੰਗਾਂ ਲੱਗ ਰਹੀਆਂ ਨੇਗੀਆਂ, ਤੁਸੀਂ ਟ੍ਰੇਨਿੰਗ ਕਦੋਂ ਲਾ ਰਹੇ ਹੋ?
ਹਾਂਜੀ।
ਮੈਂ ਜੇ ਇਹ ਪੁੱਛਾਂ ਵੀ ਤੁਹਾਡੀ ਟ੍ਰੇਨਿੰਗ 'ਚ ਅਜਿਹਾ ਕੀ ਖਾਸ ਗੱਲ ਹੈ ਕਿ ਲੋਕ ਤੁਹਾਡੇ ਕੋਲੋਂ ਹੀ ਟ੍ਰੇਨਿੰਗ ਕਿਉਂ ਲੈਣ ਆਉਣ?
ਸਭ ਤੋਂ ਪਹਿਲਾਂ ਸੁੱਖੀ ਬਾਈ ਸਤਿ ਸ਼੍ਰੀ ਅਕਾਲ, Sirlekh ਟੀਵੀ ਦਾ ਧੰਨਵਾਦ ਕਰਦੇ ਹਾਂ ਸਾਡੇ ਫਾਰਮ ਤੇ ਪਹੁੰਚਣ ਦੇ। ਠੀਕ ਹੈ ਨਾ, ਆਪਣੇ ਵੱਲੋਂ ਚਲੋ ਥੋੜੀ ਜਿਹੀ ਕੋਸ਼ਿਸ਼ ਸੀ ਇਹ ਬੰਦਿਆਂ ਨੂੰ ਕਾਮਯਾਬ ਕਰਨ ਦੀ, ਜਿਹੜੀ ਤੁਸੀਂ ਦੁਨੀਆ ਦੇ ਰੂਬਰੂ ਕਰਵਾਈ ਆ। ਰਹੀ ਗੱਲ ਬਾਈ ਜੀ ਟ੍ਰੇਨਿੰਗ ਦੀ, ਟ੍ਰੇਨਿੰਗ ਦੇਖੋ ਮੈਂ ਮੰਨਦਾ ਵੀ ਬਹੁਤ ਤਕਰੀਬਨ ਆਪਾਂ ਅਠਾਰਾਂ ਉੱਨੀ ਦੇ ਵਿੱਚ ਵੀਹ ਤੱਕ ਬਹੁਤ ਟ੍ਰੇਨਿੰਗਾਂ ਲਾਈਆਂ, ਮੈਂ ਬਾਰਾਂ ਚੌਦਾਂ ਬੈਚ ਲਾਏ ਆ। ਮੈਂ ਉਹਨਾਂ ਚੋਂ ਸਿੱਖ ਕੇ ਆਇਆ ਵੀ ਉਹ ਟ੍ਰੇਨਿੰਗਾਂ ਦੇ ਵਿੱਚ ਘਾਟ ਕੀ ਹੈ ਜਿਹੜੀ ਹਾਲੇ ਤੱਕ ਲੋਕ ਡੱਕਰੀ ਫਿਰਦੇ ਆ, ਉਹੀ ਘਾਟ ਚੱਲਦੀ ਹੈ। ਉਹਦੇ ਨੌ ਵੀ ਥੱਲੇ ਖੜਿਆ ਲੋਕ। ਜੇ ਅਸੀਂ ਪਹਿਲਾਂ ਕੁਝ ਕੰਮ ਕਰਿਆ ਨਾ ਕਰਕੇ, ਜੋ ਪ੍ਰੈਕਟੀਕਲ ਥਿਉਰੀਆਂ ਕੱਢ ਕੇ ਲਿਆਂਦੀਆਂ ਨੇ ਵੀ ਜਿਹੜੀ ਉਹ ਟ੍ਰੇਨਿੰਗਾਂ ਸੀ ਉਹਨਾਂ ਨੂੰ ਕੁਝ ਬੈਸਟ ਲੈ ਕੇ ਆਵਾਂਗੇ, ਉਹ ਹੁਣ ਅਸੀਂ ਕਰਕੇ ਦਿਖਾਵਾਂਗੇ। ਹੁਣ ਇਹ ਆਪਣਾ ਮੈਟਰ ਆ, ਠੀਕ ਹੈ ਨਾ, ਲੋਕਾਂ ਨੂੰ ਸੈਟੀਸਫਾਈ ਕਰਾਵਾਂਗੇ ਵੀ ਕਾਰਨ ਕੀ ਹੈ। ਇਕੱਲੀ ਬੱਕਰੀ ਬੱਕਰੀ ਨਹੀਂ, ਹਰੇਕ ਕਹਿ ਸਕਦਾ ਬੱਕਰੀ ਕਿੱਤਾ, ਤੂੜੀ ਪਾ ਲਓ, ਆਹ ਫਲਾਨੀ ਫੀਡ ਪਾ ਲਓ, ਜੇ ਪਾ ਲਓ, ਆਹ ਹੋ ਗਿਆ, ਉਹ ਹੋ ਗਿਆ। ਉਦੋਂ ਗਾਹਾਂ ਕੁਛ ਆਇਆ ਜਿਹੜਾ ਮੇਨ ਹੈ ਬੱਕਰੀ ਦਾ। ਫਰਜ਼ ਕਰ ਲਓ ਪੰਜਾਹ ਹਜ਼ਾਰ ਵਾਲੀ ਬੱਕਰੀ ਹੈ, ਤੁਸੀਂ ਲਿਆਂਦੀ ਜਾਂ ਤੁਹਾਨੂੰ ਉਹ ਕਿਸੇ ਨੇ ਲੱਖ 'ਚ ਦੇਤੀ, ਕੋਈ ਗੱਲ ਨਹੀਂ, ਆਊਟਪੁੱਟ ਤਾਂ ਬਾਈ ਜੀ ਬਾਅਦ ਚ ਨਿਕਲਣੀ ਹੈ। ਕਿਹੜਾ ਤਾਂ ਤੁਸੀਂ ਪੈਸਾ ਲਾਉਣਾ ਨਾ, ਪਰ ਤੁਹਾਨੂੰ ਕੀ ਪਤਾ ਵੀ ਜਿਹੜਾ ਤੁਹਾਡਾ ਪੈਸਾ ਲੱਗਿਆ ਉਹ ਸਹੀ ਜਗ੍ਹਾ ਤੇ ਸਹੀ ਕੀਮਤ 'ਚ ਲੱਗ ਗਿਆ।
ਹੂੰ
ਆਊਟਪੁੱਟ ਫੇਰ ਆਊਗੀ ਜੇ ਤੁਸੀਂ ਸਹੀ ਕੀਮਤ 'ਚ ਸਹੀ ਜਾਨਵਰ ਲੈ ਲਿਆ।
ਬੱਕਰੀ ਫਾਰਮ ਦੀ ਟ੍ਰੇਨਿੰਗ ਬਹੁਤ ਸਾਰੇ ਲੋਕ ਲਾਉਂਦੇ ਨੇ।
ਹਾਂਜੀ।
ਤੁਹਾਡੇ ਬੱਕਰੀ ਫਾਰਮ ਤੇ, ਕਿਉਂਕਿ ਇੱਕੋ ਵਿਸ਼ੇ ਦਾ ਮਾਹਰ ਇੱਕ ਬੰਦਾ ਹੋ ਸਕਦਾ ਹੈ, ਇਹ ਨਹੀਂ ਹੈਗਾ ਵੀ ਪੂਰੀ ਟ੍ਰੇਨਿੰਗ ਇੱਕ ਬੰਦਾ ਦੇ ਸਕਦਾ ਹੈ। ਤੁਹਾਡੀ ਜਿਹੜੀ ਬੱਕਰੀ ਫਾਰਮ ਦੀ ਟ੍ਰੇਨਿੰਗ ਹੈ ਉਹ ਤੇ ਕੀ ਖਾਸ ਹੋਣ ਵਾਲਾ ਹੈ?
ਆਪਣੇ ਬਾਈ ਜੀ ਜਿਹੜਾ ਮੈਡੀਕਲ ਟ੍ਰੀਟਮੈਂਟ 'ਚ ਹੈ ਉਹਦੇ ਵਿੱਚ ਵੀ ਖਾਸ ਸੱਜਣ ਆਉਣਗੇ ਜਿਨ੍ਹਾਂ ਨੇ ਤੇ ਸਪੈਸ਼ਲ ਕੰਮ ਕੀਤਾ ਹੈ। ਕੱਲੀਆਂ ਗੱਲਾਂ ਕਰਨੀਆਂ, ਬਹਿ ਕੇ ਸੁਣ ਲੈਣੀਆਂ, ਦੱਸ ਦੇਣਾ ਨਹੀਂ ਹੁੰਦਾ। ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੂੰ ਪਤਾ ਥਿਉਰੀ ਬਾਰੇ। ਔਰ ਜਿਹੜੇ ਬੰਦੇ ਐਨ ਐਲ ਐਮ ਜਾਂ ਆਪਣਾ ਖਾਦੀ ਬੋਰਡ ਦਾ ਸਿਸਟਮ ਹੈ, ਕਿਹੜੀਆਂ ਕਿਹੜੀਆਂ ਸਕੀਮਾਂ ਸੈਂਟਰ ਗਵਰਨਮੈਂਟ ਵੱਲੋਂ ਨੇ, ਉਹਨਾਂ ਲਈ ਵੀ ਆਪਾਂ ਸਪੈਸ਼ਲ ਬੰਦੇ ਬੁਲਾਇਆ ਜਿਨ੍ਹਾਂ ਨੂੰ ਉਹਦੀ ਪੂਰੀ ਨੌਲੇਜ ਆ। ਠੀਕ ਹੈ ਨਾ, ਕਿਹੜੇ ਲੋਨ ਹੋਏ ਆ, ਕਿਵੇਂ ਹੋਏ ਆ, ਜੇ ਹੁੰਦੇ ਨਹੀਂ ਤਾਂ ਕਿਉਂ ਨਹੀਂ ਹੁੰਦੇ, A to Z ਜਾਣਕਾਰੀ ਬਾਈ ਉੱਪਰੋਂ ਲੈ ਕੇ ਥੱਲੇ ਤੱਕ ਪੂਰਾ ਗ੍ਰਾਫ ਦੱਸਾਂਗੇ। ਠੀਕ ਹੈ ਨਾ। ਰਹੀ ਗੱਲ ਇਹ ਟ੍ਰੇਨਿੰਗ ਦੀ ਵੀ ਆਪਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਸਿਖਾਉਣਾ ਵੀ ਬੱਕਰੀ ਫਾਰਮ ਪਾਉਣਾ ਹੈ, ਬੱਕਰੀ ਖਰੀਦਣੀ ਕਿੰਨੇ ਚ ਹੈ।
ਹੁਣ ਹਰੇਕ ਕਹਿੰਦਾ ਬੱਕਰੀ ਦਾ ਪੰਦਰਾਂ ਹਜ਼ਾਰ, ਮੈਂ ਖੁਦ ਕਹਿੰਦਾ ਆਪ ਫੋਨ ਇਹੋ ਜਿਹਾ ਜਾਂਦਾ, ਲੋਕਾਂ ਨੇ ਬੱਕਰੀ ਲੈਣੀ ਆ ਬਾਈ, ਬੱਕਰੀ ਪੰਦਰਾਂ ਹਜ਼ਾਰ ਤੋਂ ਸਟਾਰਟ ਆ, ਬੱਕਰੀ ਦਸ ਹਜ਼ਾਰ ਦੀ ਵੀ ਹੈ, ਬੱਕਰੀ ਡੇਢ ਲੱਖ ਦੀ ਵੀ ਹੈ, ਪਰ ਬੰਦੇ ਨੂੰ ਪਤਾ ਤੁਹਾਨੂੰ ਕਿਵੇਂ ਪਤਾ ਲੱਗੂਗਾ ਜਦੋਂ ਕਿੱਤੇ ਬਾਰੇ ਪਤਾ ਹੀ ਨਹੀਂ ਵੀ ਉਹ ਬੱਕਰੀ ਪੰਦਰਾਂ ਹਜ਼ਾਰ ਦੀ ਆ, ਉਹ ਲੱਖ ਦੀ ਆ, ਉਹ ਪੰਜਾਹ ਹਜ਼ਾਰ ਦੀ ਹੈ। ਸਿਖਾਉਣਾ ਤਾਂ ਇਹ ਆ ਲੋਕਾਂ ਨੂੰ ਵੀ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹਨੂੰ ਸਮਝੋ।
ਕੋਈ ਬੰਦਾ ਅਜਿਹਾ ਵੀ ਸਾਹਮਣੇ ਆ ਸਕਦਾ ਟ੍ਰੇਨਿੰਗ ਦੇ ਉੱਤੇ ਜਿਹੜੇ ਬੰਦੇ ਲੋਨ ਹੋਇਆ ਹੋਵੇ? ਲੋਕਾਂ ਨੂੰ ਖਾਦੀ ਬਾਰੇ ਪਤਾ ਹੈ, ਐਨਐਲਐਮ ਬਾਰੇ ਪਤਾ ਹੈ, ਪਰ ਹੁਣ ਲੋਕ ਇਹ ਡਿਮਾਂਡ ਕਰਦੇ ਨੇ ਕੋਈ ਬੰਦਾ ਲਿਆਓ ਸਾਹਮਣੇ ਜਿਹਦਾ ਲੋਨ ਹੋਇਆ।
ਸਾਹਮਣੇ ਦਾ ਬਾਈ ਉਹ ਗੱਲ ਹੈ ਵੀ ਆਪਾਂ ਜਿਹੜਾ ਲੋਨ ਪਾਸ ਹੋਇਆ ਉਹ ਆਪਾਂ ਲੈ ਕੇ ਆਵਾਂਗੇ। ਖਾਦੀ ਬੋਰਡ ਤੋਂ ਜਿਹੜਾ ਲੋਨ ਹੋਇਆ ਨਾ, ਕੀ ਉਹਦੀਆਂ ਤਰੀਕਾਂ। ਸਭ ਤੋਂ ਪਹਿਲਾਂ ਬਾਈ ਜੀ ਮੈਂ ਸੌਰੀ ਇੱਕ ਗੱਲ ਕਹਿਣਾ ਚਾਹੁੰਦਾ, ਆਪਾਂ ਕਿਸੇ ਨੂੰ ਇਹ ਕਹਿੰਦੇ ਨਹੀਂ ਵੀ ਤੁਸੀਂ ਲੋਨ ਕਰਾਓ ਜਾਂ ਲੋਨ ਲੈ ਕੇ ਹੀ ਬੱਕਰੀ ਪਾਓ, ਪਰ ਆਪਾਂ ਇਕੱਲਾ ਇਹ ਪ੍ਰੂਫ ਕਰਾਂਗੇ ਵੀ ਲੋਨ ਕਿਹੜੇ ਉਹ ਬੰਦੇ ਦੇ ਮੂੰਹੋਂ ਕਹਾਵਾਂਗੇ ਵੀ ਤੇਰਾ ਲੋਨ ਹੋਇਆ ਔਰ ਕਿਹੜੀਆਂ ਕਿਹੜੇ ਢੰਗ ਨਾਲ ਹੋਇਆ। ਇਹ ਲੋਕਾਂ ਨੂੰ ਆਪਾਂ ਚਾਨਣਾ ਜ਼ਰੂਰ ਪਵਾਵਾਂਗੇ। ਵੈਸੇ ਆਪਾਂ ਇਹ ਚੀਜ਼ 'ਚ ਸਹਿਮਤ ਨਹੀਂ ਵੀ ਤੁਸੀਂ ਲੋਨ ਲੈ ਕੇ ਬੱਕਰੀਆਂ ਪਾਓ ਕਿਉਂਕਿ ਇਹ ਸਾਹਾਂ ਦੀ ਚੀਜ਼ ਹੈ, ਕਦੋਂ ਵੀ ਤੜਕ ਕਰਕੇ ਟੁੱਟ ਸਕਦੀ ਹੈ, ਤੇ ਇਹਦੇ ਉੱਤੇ ਆਪਾਂ ਲੋਨ ਲਈ ਕਿਸੇ ਨੂੰ ਨਹੀਂ ਕਰਦੇ।
ਜੀ ਜੀ ਜੀ, ਹਾਂ, ਟ੍ਰੇਨਿੰਗ ਦੀ ਤਰੀਕ ਕੀ ਹੈ, ਰਹਿਣ ਸਹਿਣ, ਖਾਣ ਪੀਣ, ਸਰਟੀਫਿਕੇਟ ਦਾ, ਤੇ ਦੂਸਰੀ ਗੱਲ ਪੂਰਾ ਐਡਰੈਸ ਕੀ ਹੈ ਜਿੱਥੇ ਟ੍ਰੇਨਿੰਗ ਹੋਣੀ ਹੈ?
ਆਪਣਾ ਹੈਗਾ ਜੀ ਪਿੰਡ ਬਹਾਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਛੇ ਤੇ ਸੱਤ ਅਪ੍ਰੈਲ ਦੀ ਆਪਾਂ ਟ੍ਰੇਨਿੰਗ ਲਾ ਰਹੇ ਹਾਂ ਰਹਿਣਾ ਸਹਿਣਾ ਸਾਰਾ ਵਧੀਆ ਪ੍ਰਬੰਧ ਹੋਊਗਾ, ਹੋਟਲ ਵਿੱਚ ਆਪਾਂ ਰੱਖਾਂਗੇ, ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ ਹੈਗੀ, ਖਾਣ ਪੀਣ ਦਾ ਆਪਾਂ ਸਾਰਾ ਪ੍ਰਬੰਧ ਕਰਕੇ ਦੇਵਾਂਗੇ ਹਾਂਜੀ
ਜੀ। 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 ਤੇ ਜਿਹੜਾ ਸਰਟੀਫਿਕੇਟ ਹੈ, ਹਾਂ ਬਈ ਸਰਟੀਫਿਕੇਟ ਬਾਰੇ, ਤੇ ਦੂਸਰੀ ਗੱਲ ਸਭ ਤੋਂ ਵੱਡੀ ਗੱਲ ਮੈਂ ਟ੍ਰੇਨਿੰਗਾਂ ਦੇ ਵਿੱਚ, ਕਿਉਂਕਿ ਅੱਜ ਮਰਦ ਦੇ ਔਦਰ ਮਰਦ ਤੇ ਔਰਤ ਬਾਈ ਨਾਲ ਨਾਲ ਚੱਲਦੇ ਨੇ, ਫੇਰ ਘਰ ਚੱਲਦੇ ਨੇ, ਕੀ ਇਸ ਟ੍ਰੇਨਿੰਗ ਦੇ ਵਿੱਚ ਔਰਤਾਂ ਵੀ ਸ਼ਾਮਲ ਹੋ ਸਕਦੀਆਂ ਨੇ?
ਹਾਂਜੀ ਬਾਈ ਜੀ, ਕੋਈ ਗੱਲ ਨਹੀਂ, ਜੇ ਕੋਈ ਭੈਣਾਂ ਟ੍ਰੇਨਿੰਗ ਲੈਣਾ ਚਾਹੁੰਦੀਆਂ ਨੇ ਤਾਂ ਉਹ ਕੋਈ ਮੋਸਟ welcome ਆ ਬਾਈ ਜੀ, ਬਿਨਾਂ ਕਿਸੇ ਝਿਜਕਾਹਟ ਤੋਂ, ਬਿਨਾਂ ਕਿਸੇ ਡਰ ਭਏ ਤੋਂ ਆਪਣਾ ਪੂਰਾ ਕੰਫਰਟੇਬਲ ਹਿਸਾਬ ਨਾਲ ਆਉਣ, ਕੋਈ ਦਿੱਕਤ ਨਹੀਂ। ਸਰਟੀਫਿਕੇਟ ਬਾਈ ਜੀ ਜਿਹੜਾ ਐਨ ਐਲ ਐਮ ਨੂੰ ਜਾਂ ਸਰਕਾਰੀ ਸਹੂਲਤਾਂ ਲਈ ਚਾਹੀਦਾ, ਉਵੇਂ ਆਪਾਂ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਮੰਨ ਕੇ ਚੱਲੋ ਮਾਨਤਾ ਪ੍ਰਾਪਤ ਆ, ਉਹ ਸਰਟੀਫਿਕੇਟ ਦੇਵਾਂਗੇ।
ਹੂੰ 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 ਜੀ ਜੀ, ਜੀ।
ਠੀਕ ਹੈ ਨਾ
ਹਾਂ ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਲੱਖੀ ਹੈ ਜੀ ਮੇਰਾ ਨਾਮ।
ਬੇਸ਼ੱਕ ਤੁਸੀਂ ਅੱਜ ਗੁਰਿੰਦਰ ਦੇ ਫਾਰਮ ਦੇ ਕੰਮ ਕਰਦੇ ਹੋ, ਇਸ ਤੋਂ ਪਹਿਲਾਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਬੱਕਰੀ ਕਿੱਤਾ ਕਰਦੇ ਸੀਗੇ, ਕਿੰਨੇ ਚਿਰ ਤੋਂ ਕਰਦੇ ਸੀ ਬਾਈ?
ਹਾਂਜੀ। ਤਕਰੀਬਨ ਵੀਰ ਮੈਂ ਨੌਂ ਸਾਲ ਤੋਂ ਬੱਕਰੀਆਂ ਦਾ ਕੰਮ ਕਰ ਰਿਹਾ।
ਹੂੰ।
ਹੌਲੀ ਹੌਲੀ ਜਿੱਦਾਂ ਦੇ ਜਾਨਵਰ ਬਦਲਦੇ ਗਏ ਸਾਨੂੰ ਨੌਲੇਜ ਆਉਂਦੀ ਰਹੀ।
ਹੂੰ।
ਉਹ ਤੋਂ ਬਾਅਦ ਕੁਛ ਇੱਦਾਂ ਦਾ ਹਾਦਸਾ ਹੋਇਆ ਅਤੇ ਸਭ ਕੁਝ ਬਿਖਰ ਗਿਆ। ਉਹ ਤੋਂ ਬਾਅਦ ਮੈਨੂੰ ਇਹ ਮੇਰੇ ਭਰਾ ਮਿਲੇ, ਰਿੰਕੂ ਜੀ, ਉਧਰ ਹੁਸਨ ਵੀਰ, ਇਹਨਾਂ ਨੇ ਆਪਣੇ ਭਰਾਵਾਂ ਵਾਂਗੂ ਪਿਆਰ ਦਿੱਤਾ, ਮੈਨੂੰ ਉਰੇ ਲੈ ਕੇ ਆਏ।
ਹੂੰ,
ਅੱਜ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਚੈਨਲ ਦਾ ਅਤੇ ਡਾਕਟਰ ਭੁੱਲਰ ਸਾਹਿਬ ਦਾ ਵੀ ਅੱਜ ਮੈਂ ਤੁਹਾਡੇ ਰੂਬਰੂ ਹੋਏ ਹਾਂ, ਤੁਸੀਂ ਮਹਾਨ ਹਸਤੀਆਂ ਸਾਡੇ।
ਹੂੰ ਜੀ ਜੀ ਜੀ।
ਹਾਂਜੀ, ਮੈਂ ਤੁਹਾਡਾ ਧੰਨਵਾਦ ਕਰਦਾ।
ਕੀ ਸਮੱਸਿਆ ਆਈ ਸੀ ਬਾਈ?
ਸਮੱਸਿਆ ਜੀ ਇਹ ਮਤਲਬ ਇੱਦਾਂ ਹੀ ਹੁਣ ਆਪਾਂ ਚਲੋ ਆਪਾਂ ਸਾਰਿਆਂ ਦੇ ਸਾਹਮਣੇ ਸ਼ੇਅਰ ਨਹੀਂ ਕਰ ਸਕਦੇ।
ਨਹੀਂ ਘਟਨਾ ਵੀ ਚਲੋ ਨਾ ਕਿਸੇ ਦਾ ਨਾਂ ਲਓ ਬੇਸ਼ੱਕ ਵੀ ਕੀ ਹੋਇਆ ਸੀ, ਕੀ ਘਟਨਾ ਵਾਪਰ ਗਈ, ਕੀ ਨੁਕਸਾਨ ਕੀ ਹੋ ਗਿਆ ਤੁਹਾਡਾ?
ਨੁਕਸਾਨ ਜੀ ਇੱਦਾਂ ਦਾ ਵੀ ਪਸ਼ੂ ਮੈਂ ਚਾਰ ਰਿਹਾ ਸੀ ਬਾਹਰ, ਜਦੋਂ ਪਸ਼ੂ ਸ਼ਾਮੀ ਘਰ ਆਏ ਤਾਂ ਕਦੇ ਅੱਜ ਚਾਰ ਮਰ ਗਏ, ਦਸ ਮਰ ਗਏ, ਜੋ ਮੇਰੇ ਆਪਣੇ ਖੁਦ ਦੇ ਪਸ਼ੂ ਤੇ ਉਹ ਸਾਰੇ ਖਤਮ ਹੋ ਲਏ ਜੀ।
ਹੂੰ ਇਹਦਾ ਮਤਲਬ ਮੈਂ ਇਹੀ ਤ- ਜਿਹੜੀ ਗੱਲ ਤੁਹਾਨੂੰ ਲੈ ਕੇ ਆਉਣਾ ਚਾਹੁੰਦਾ ਸੀਗਾ।
ਹਾਂਜੀ।
ਆ ਜਿਹੜੀ ਭਰਾ, ਕਿਉਂਕਿ ਚਰਾਂਦਾ ਅੱਜ ਕੱਲ੍ਹ ਵੈਸੇ ਹੀ ਖਤਮ ਹੋ ਗਈਆਂ।
ਚਰਾਂਦਾ ਖਤਮ ਹੋ ਰਹੀਆਂ ਜੀ। ਹੁਣ ਆਪਾਂ ਜਿੱਦਾਂ ਬਾਹਰ ਪਸ਼ੂ ਚਾਰ ਰਹੇ ਹਾਂ, ਉਹਦੇ ਵਿੱਚ ਇਹ ਨਹੀਂ ਪਤਾ ਵੀ ਝੋਨੇ ਦੇ ਟਾਈਮ ਕਿਹੜੇ ਕੈਮੀਕਲ ਆਪਾਂ ਨੇ ਕਿਹੜੀ ਦਵਾਈ ਪਾਣੀ ਦੇ ਵਿੱਚ ਪਾਤੀ, ਪਸ਼ੂ ਪਿਆਸਾ, ਸਾਨੂੰ ਪਾਣੀ ਨਹੀਂ ਮਿਲਦਾ, ਸੂਏ ਬੰਦ ਹੋ ਜਾਂਦੇ, ਖਾਲਾਂ ਨਹੀਂ ਚੱਲਦੀਆਂ, ਪਸ਼ੂ ਪਾਣੀ ਦਾ ਪਾਈਪ ਲਾਈਨਾਂ ਪਾਤੇ, ਸੂਏ ਪੱਕੇ ਕਰਤੇ, ਉਹਦੇ ਵਿੱਚ ਜੀ ਪਸ਼ੂ ਕਈ ਕਾ- ਕਾਰਨ ਝੋਨੇ ਦੇ ਵਿੱਚ ਪਾਣੀ ਪੀ ਲੈਂਦਾ।
ਪਾਈਪਲਾਈਨਾਂ ਪਾਤੀਆਂ।
ਆਪਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੇ ਵਿੱਚ ਕਿੱਦਾਂ ਦੀ ਦਵਾਈ ਪਾਈ ਵੀ ਉਹ ਪਸ਼ੂ ਪੀ ਲੈਂਦਾ, ਤਾਂ ਹੌਲੀ ਹੌਲੀ ਉਹਨੂੰ ਜਦੋਂ ਜ਼ਹਿਰ ਚੜ੍ਹਦੀ ਹੈ ਤੇ ਉਹ ਛੇ ਸੱਤ ਘੰਟੇ ਦੇ ਵਿੱਚ ਖਤਮ ਹੋ ਜਾਂਦਾ।
ਇਹਦਾ ਮਤਲਬ ਆ ਜਿਹੜੀ ਭਰਾਵਾਂ ਨੂੰ ਵੀ ਹੁਣ ਫਾਰਮ ਵਾਲੇ ਪਾਸੇ ਆਉਣਾ ਚਾਹੀਦਾ ਹੈ, ਇਸ ਗੱਲ ਨੂੰ ਕਿਵੇਂ ਫੀਲ ਕਰਦੇ ਹੋ? ਮੈਂ ਇਹ ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ।
ਮੈਂ ਸਭ ਤੋਂ ਵੱਡੀ ਇਹ ਗੱਲ ਕਹਿਣਾ ਚਾਹੁੰਦਾ ਜੀ, ਦੇਖੋ ਹੁਣ ਬਾਹਰ ਦੀ ਚਰਾਂਦ ਖਤਮ ਹੋ ਰਹੀ ਆ ਕਿ ਜਿਵੇਂ ਆਪਣੇ ਤੂੰਤ ਹੋ ਗਏ, ਡੇਕਾਂ ਹੋ ਗਈਆਂ, ਉਹ ਹੁਣ ਆਪਣੇ ਰਹੀਆਂ ਨਹੀਂ ਹੈਗੀਆਂ, ਚਰਾਂਦਾਂ ਬਾਹਰ ਖਤਮ ਹੋ ਗਈਆਂ।
ਹੂੰ
ਇੱਕ ਥੋੜ੍ਹੀ ਜਿਹੀ ਸਾਫ਼ ਸਫਾਈ ਦਾ ਕੰਮ ਬਹੁਤ ਚੱਲ ਰਿਹਾ, ਉਹਦੇ ਕਾਰਨ ਬਾਹਰਲੀ ਚਰਾਂਦ ਖਤਮ ਹੋ ਰਹੀ। ਵੀ ਮੈਂ ਸਭ ਤੋਂ ਆਪਣੇ ਵੀਰ ਭਾਈਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਫਾਰਮ ਕਰੋ।
ਆ ਜਿਹੜੀ ਭਰਾਵਾਂ ਨੂੰ ਵੀ ਮਿਲਦੇ ਆ ਅਸੀਂ, ਆ ਜਿਹੜੀ ਭਰਾ ਇਸ ਗੱਲ ਤੋਂ ਮੁਨਕਰ ਹੁੰਦੇ ਨੇ ਵੀ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ।
ਹਾਂਜੀ। ਨਹੀਂ ਜੀ ਨਹੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਪੰਜ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਜਿਹੜੀ ਟ੍ਰੇਨਿੰਗ ਲੱਗ ਰਹੀ ਹੈ, ਉਹਨਾਂ ਵਿੱਚ ਆ ਜਿਹੜੀ ਭਰਾਵਾਂ ਨੂੰ ਆਉਣਾ ਚਾਹੀਦਾ ਹੈ, ਉਹਨਾਂ ਨੂੰ ਫਾਰਮਾਂ ਵੱਲ ਵਧਣਾ ਚਾਹੀਦਾ ਹੈ?
ਹਾਂਜੀ। ਜ਼ਰੂਰ ਜੀ ਜ਼ਰੂਰ। ਪਤਾ ਕੀ ਗੱਲ ਹੈ, ਜਦੋਂ ਆਪਾਂ ਕੋਈ ਵੀ ਟ੍ਰੇਨਿੰਗ ਰੱਖਦੇ ਆ, ਜੋ ਅਸੀਂ ਆ ਜਿਹੜੀ ਭਰਾ, ਮੈਂ ਵੀ ਖੁਦ ਜੀ ਬ- ਬੱਕਰੀਆਂ ਬਾਹਰ ਚਾਰਦਾ ਰਿਹਾ, ਉਹਦੇ ਵਿੱਚ ਕੁਛ ਨੌਲੇਜ ਆ, ਕੁਛ ਬਿਮਾਰੀਆਂ ਇਦਾਂ ਦੀਆਂ ਆ ਰਹੀਆਂ ਪਸ਼ੂਆਂ ਨੂੰ ਨਵੀਂ ਦੇ ਨਵੀਂ, ਉਹ ਆਪਾਂ ਨੂੰ ਨਹੀਂ ਪਤਾ। ਆਪਾਂ ਜਦੋਂ ਟ੍ਰੇਨਿੰਗ ਦੇ ਵਿੱਚ ਆਉਂਗੇ, ਡਾਕਟਰ ਸਾਹਿਬਾਨ ਸਾਡੇ ਡਾਕਟਰ ਭੁੱਲਰ ਸਾਹਿਬ ਤੇ ਮੇਰੇ ਇੱਧਰ ਵੀਰ ਖੜੇ ਨੇ, ਇਹ ਨਵੀਂ ਜੋ ਵੀ ਬ- ਮਤਲਬ ਪਸ਼ੂ ਨੂੰ ਬਿਮਾਰੀ ਆਊਗੀ, ਡਾਕਟਰ ਸਾਹਿਬਾਂ ਸਾਹਿਬ ਨਾਲ ਆਪਾਂ ਸਲਾਹ ਮਸ਼ਵਰਾ ਕਰੂੰਗੇ, ਆਪਾਂ ਨੂੰ ਉਹ ਪਸ਼ੂ ਦੀ ਕਮੀ ਪਤਾ ਲੱਗੂ ਵੀ ਕੀ ਕਾਰਨ ਹੈ ਕੀ ਨਹੀਂ। ਹੁਣ ਜੇ ਆਪਾਂ ਇੱਦਾਂ ਹੀ ਡੰਡਾ ਚੱਕ ਕੇ ਬਾਹਰ ਫਿਰੀ ਜਾਉਂਗੇ, ਆਪਾਂ ਨੂੰ ਪਸ਼ੂ ਬਾਰੇ ਕੀ ਨੌਲੇਜ ਹੋਊਗੀ?
ਜੀ, ਇੱਕ ਗੱਲ ਹੋਰ ਵੀ ਹੈ, ਗੁਰਿੰਦਰ ਹੋਰੀ ਬੱਕਰੀ ਫਾਰਮ ਕਰਦੇ ਨੇ।
ਹਾਂਜੀ।
ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਇਹਨਾਂ ਦੀ ਲਾਈਫ ਸਟਾਈਲ 'ਚ ਹੀ ਫਰਕ ਪਊਗਾ ਜਦੋਂ ਚਾਰ ਪੈਸੇ ਕੋਲੇ ਹੁੰਦੇ ਨੇ। ਬਾਈ ਆ ਜਿਹੜੀ ਭਰਾ ਆਪਣੀ ਜ਼ਿੰਦਗੀ ਨਹੀਂ ਬਦਲ ਪਾਉਂਦੇ ਹੈਗੇ, ਨਾਲੇ ਮਿਹਨਤ ਦਿਨ ਰਾਤ ਕਰਦੇ ਨੇ।
ਇਹ ਪਤਾ ਵੀਰ ਜੀ ਕੀ ਗੱਲ ਆ, ਦੇਖੋ ਕਈ ਭਰਾਵਾਂ ਨੂੰ ਜੋ ਮੈਂ ਹੁਣ ਗੱਲ ਕਹਿਣ ਲੱਗਿਆ ਚੈਨਲ 'ਪਰ ਗੁੱਸਾ ਵੀ ਲੱਗੂਗਾ, ਕਹਿੰਦੇ ਗਿੱਟੇ ਦੀ ਮੋਚ ਬੰਦੇ ਦੀ ਮਾੜੀ ਸੋਚ ਕਦੇ ਇਨਸਾਨ ਨੂੰ ਅੱਗੇ ਨਹੀਂ ਵਧਣ ਦਿੰਦੀ।
ਹੂੰ।
ਉਹ ਕਹਿੰਦੇ ਵੀ ਟ੍ਰੇਨਿੰਗ 'ਚ ਜਾਉਂਗੇ ਅਸੀਂ ਪੰਜ ਹਜ਼ਾਰ ਰੁਪਇਆ ਦਊਂਗੇ, ਸਾਨੂੰ ਕੀ ਮਿਲੂਗਾ? ਕੋਈ ਕਹਿੰਦਾ ਮੈਂ ਪੰਜ ਹਜ਼ਾਰ ਦਾ ਪਸ਼ੂਆਂ ਨੂੰ ਇਹ ਪਾ ਲੂੰਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਪੰਜ ਹਜ਼ਾਰ ਲਾ ਕੇ ਸਾਨੂੰ ਸਾਰੀ ਜ਼ਿੰਦਗੀ ਦੀ ਨੌਲੇਜ ਮਿਲਦੀ ਹੈ।
ਹੂੰ
ਅਸੀਂ ਹੁਣ ਪਿੰਡਾਂ ਦੇ ਵਿੱਚ ਰਹਿਣ ਵਾਲੇ, ਅਸੀਂ ਕਿਹੜੀ ਡਿਗਰੀ ਹਾਸਲ ਕਰ ਲਈ ਵੀ ਅਸੀਂ ਪਸ਼ੂ ਨੂੰ ਕੋਈ ਸਮਝ ਲੂੰਗੇ?
ਹੂੰ ਹੂੰ
ਸਭ ਤੋਂ ਬੜਾ ਕਾਰਨ ਹੈ ਜੀ ਭੁੱਲਰ ਸਾਹਿਬ, ਬੜੇ ਬੜੀਆਂ ਮਹਾਨ ਹਸਤੀਆਂ ਆਉਣਗੀਆਂ, ਉਹਨਾਂ ਨਾਲ ਇੰਟਰੋਡਕਸ਼ਨ ਹੋਊਗੀ, ਆਪਾਂ ਨੂੰ ਜੋ ਪਸ਼ੂ ਦੇ ਵਿੱਚ ਕਮੀ ਆ ਉਹ ਪਤਾ ਲੱਗੂਗੀ, ਕਿਉਂਕਿ ਜੋ ਆਪਣਾ ਪਸ਼ੂ ਆਪਣਾ ਲੱਖ ਰੁਪਏ ਦਾ ਪਸ਼ੂ ਆਪਾਂ ਇੱਕ ਹਲਕੀ ਜਿਹੀ ਗਲਤੀ ਦੇ ਕਾਰਨ ਉਹਨੂੰ ਆਪਾਂ ਖੋ ਲੈਂਦੇ ਆ।
ਜੀ, ਜੀ।
ਜੇ ਆਪਾਂ ਅੱਜ ਟ੍ਰੇਨਿੰਗ ਲਾਉਂਗੇ ਤਾਂ ਉੱਥੇ ਭੁੱਲਰ ਸਾਹਿਬ ਨੂੰ ਪੁੱਛ ਗੱਲਬਾਤ ਕਰਨਗੇ, ਭੁੱਲਰ ਸਾਹਿਬ ਨਾਲ ਮੇਰੇ ਵੀਰ ਨੇ ਰਿੰਕੂ, ਇਹਨਾਂ ਨਾਲ ਗੱਲਬਾਤ ਕਰਨਗੇ ਤਾਂ ਜੋ ਕਮੀ ਹੋਊਗੀ ਦੱਸਣਗੇ ਵੀ ਜਦੋਂ ਪਸ਼ੂ ਦੇ ਢਿੱਲਾ ਹੁੰਦਾ ਵੀ ਉਹਨੂੰ ਐਦਾਂ ਨਹੀਂ ਐਦਾਂ ਟ੍ਰੀਟਮੈਂਟ ਕਰੋ, ਉਹ ਆਪਣਾ ਪਸ਼ੂ ਲੱਖਾਂ ਰੁਪਏ ਦਾ ਪਸ਼ੂ ਆਪਣੇ ਕੋਲ ਸੀਮਿਤ ਰਹੂਗਾ।
ਜੀ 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 ਹਾਂ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ।
ਹਾਂ ਜਸਵਿੰਦਰ, ਖੁਸ਼ੀ ਹੁੰਦੀ ਹੈ ਯਾਰ ਅਜਿਹੇ ਫਾਰਮਾਂ ਤੇ ਜਾ ਕੇ ਜਿੱਥੇ ਦੋ ਸਕੇ ਭਾਈ ਕੰਮ ਕਰਦੇ ਹੋਣ। ਇਸ ਗੱਲ ਬਾਰੇ, ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਬਾਈ ਜੀ ਘਰ ਵੱਡੇ ਹੋ ਗਏ ਲੋਕਾਂ ਦੇ, ਪਰਿਵਾਰ ਛੋਟੇ ਹੋ ਗਏ। ਅਸੀਂ ਵੱਡੇ ਪਰਿਵਾਰ ਛੱਡ ਕੇ ਛੋਟੇ ਪਰਿਵਾਰ, ਸੁਖੀ ਪਰਿਵਾਰ ਦੇ ਚੱਕਰ ਦੇ ਵਿੱਚ ਰਿਸ਼ਤੇ ਨਾਤੇ ਗਵਾ ਲਏ। ਤੁਹਾਡੇ ਇਸ ਗੱਲ ਦੀ ਮਾਣ ਮਹਿਸੂਸ ਕਰਦਾ ਕਿ ਤੁਸੀਂ ਸਕੇ ਭਰਾ ਇੱਕ ਫਾਰਮ ਦੇ ਕੰਮ ਕਰਦੇ ਹੋ, ਕੀ ਫੀਲ ਕਰਦੇ ਹੋ?
ਮੈਂ ਭਾਜੀ ਬਹੁਤ ਵਧੀਆ, ਮੇਰਾ ਛੋਟੇ ਭਾਈ ਤੇ ਮੈਂ ਸਾਥ ਦਿੰਦਾ।
ਠੀਕ ਆ ਜੀ, ਉਹਦੇ ਹੱਥ ਨਾਲ ਹੱਥ ਵਟਾਉਣਾ ਜੀ। ਠੀਕ ਆ ਜੀ, ਮੈਂ ਖੁਦ ਵੀ ਉਰੇ ਆਉਣਾ ਡੇਲੀ, ਸਵੇਰੇ ਸ਼ਾਮ ਅਸੀਂ ਡੇਲੀ ਦੋਨੇ ਭਾਈ ਆਉਂਦੇ ਆ, ਚਾਹੇ ਲੱਖ ਅਸੀਂ ਬੰਦੇ ਰੱਖੇ ਹੋਏ ਆ ਜੀ। ਠੀਕ ਆ ਜੀ, ਤਾਂ ਵੀ ਅਸੀਂ ਆਪ ਆਉਣੇ ਹੀ ਆਉਂਦੇ ਆ। ਅਸੀਂ ਆਪ ਮਿਹਨਤ ਕਰਦੇ ਆ ਭਾਜੀ, ਆ ਕੇ ਹਰੇਕ ਚੀਜ਼ ਦਾ ਧਿਆਨ ਰੱਖਦੇ ਆ। ਕੋਈ ਬੰ- ਸਾਡੇ 'ਚ ਕਮੀ ਹੁੰਦੀ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਭਾਈ, ਉਹ ਸਾਨੂੰ ਦੱਸਦੇ ਆ। ਜੇ ਉਹਨਾਂ 'ਚ ਕਮੀ ਹੁੰਦੀ ਆ, ਉਹ ਸਾਨੂੰ ਦ- ਅਸੀਂ ਉਹਨਾਂ ਨੂੰ ਦੱਸਦੇ ਆ ਜੀ। ਠੀਕ ਆ ਜੀ, ਤਾਂ ਹੀ ਹੱਥ ਨਾਲ ਹੱਥ ਵਟਾ ਕੇ ਚੱਲਦੇ ਆ ਅਸੀਂ।
ਜੀ ਜੀ
ਹਾਂਜੀ ਹਾਂਜੀ ਭਾਜੀ।
ਤੁਸੀਂ ਸੁਣਿਆ ਗੁਰਿੰਦਰ ਤੇ ਉਹਦੇ ਭਰਾ ਜਸਵਿੰਦਰ ਨੂੰ ਤੇ ਬਾਈ ਪ੍ਰਿਤਪਾਲ ਭੁੱਲਰ ਤੇ ਲੱਖੀ ਨੂੰ। ਦੋਸਤੋ, ਬਹੁਤ ਸਾਰੇ ਫਾਰਮਾਂ ਤੇ ਜਾਂਦੇ ਆ, ਬੱਕਰੀ ਫਾਰਮ ਦੇ ਕਿੱਤੇ ਵਿੱਚ ਲੋਕ ਕਾਮਯਾਬ ਹੋ ਰਹੇ ਨੇ। ਕਈ ਵਾਰ ਲੋਕ ਸਿਰਫ ਗ- ਗੱਲਾਂ ਤੇ ਕਮੈਂਟ ਕਰਦੇ ਰਹਿ ਜਾਂਦੇ ਨੇ, ਪਰ ਜਿਹੜੇ ਲੋਕਾਂ ਨੇ ਕੰਮ ਕਰਨਾ ਹੈ, ਉਹ ਆਪਣੀ ਮਿਹਨਤ ਦੇ ਬਲਬੂਤੇ ਕੰਮ ਕਰਕੇ ਤਰੱਕੀਆਂ ਬਾਜ ਕਰ ਲੈਂਦੇ ਨੇ। ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਅਸੀਂ ਬੱਕਰੀ ਫਾਰਮ ਦਾ ਕੰਮ ਸਿੱਖਣਾ ਚਾਹੁੰਦੇ ਆ, ਹੁਣ ਲੱਖੀ ਨੇ ਦੱਸਿਆ ਕਿ ਆਜੜੀ ਭਰਾ punjab ਦੇ ਵਿੱਚ ਬਹੁਤ ਸਾਰੇ ਆਜੜੀ ਭਰਾ ਕੰਮ ਕਰਦੇ ਨੇ, ਪਰ ਯੂਨੀਵਰਸਿਟੀ ਪੱਧਰ ਤੇ ਪਿਛਲੇ ਦਿਨਾਂ ਦੇ ਵਿੱਚ Guru Angad Dev Veterinary and Animal Science University Ludhiana ਦੇ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਨੂੰ ਮਿਲੇ ਸੀਗੇ। ਉਹਨਾਂ ਨੇ ਵੀ ਇਨਬਰੀਡਿੰਗ ਜਿਹੜੀ ਹੁੰਦੀ ਹੈ ਪਿੰਡਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਘਰਾਂ ਦੇ ਦਸ ਦਸ ਮੱਝਾਂ ਸੀ, ਕਿਉਂ ਖਤਮ ਹੋ ਗਈਆਂ? ਉਹਦੀ ਇਹੀ ਕਾਰਨ ਸੀਗੇ। ਇਸ ਤਰ੍ਹਾਂ ਹੀ ਬੱਕਰੀ ਫਾਰਮ 'ਚ ਹੋ ਰਿਹਾ ਹੈ ਕਿ ਅਸੀਂ ਇਨਬਰੀਡਿੰਗ ਹੋ ਰਹੀ ਹੈ, ਪਰ ਜਿਹੜੇ ਲੋਕਾਂ ਨੂੰ ਲੱਗਦਾ ਕਿ ਅਸੀਂ ਬੱਕਰੀ ਫਾਰਮ ਦਾ ਕੰਮ ਸਿੱਖਣਾ ਚਾਹੁੰਦੇ ਹਾਂ, ਤਾਂ ਦਿੱਤੇ ਹੋਏ ਅ, ਨੰਬਰ ਜੋ ਸਕਰੀਨ ਤੇ ਚੱਲ ਰਹੇ ਨੇ, ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਕੰਮ ਸਿੱਖ ਕੇ ਆਪਣੀ ਜ਼ਿੰਦਗੀ 'ਚ ਕਾਮਯਾਬੀ ਹਾਸਲ ਕਰ ਸਕਦੇ ਹੋ। ਜੁੜੇ ਰਹੋ Sirlekh ਦੇ ਨਾਲ।